ਦੋਸਤੋ, ਇਹ ਵੀਡੀਓ ਦੇ ਵਿੱਚ ਵੇਖ ਲਓ, ਮੁੰਡੇ ਦਾ ਟੈਲੈਂਟ ਸਾਰੀ ਦੁਨੀਆ ਤੋਂ ਵੱਖਰਾ ਹੈਗਾ। ਅੱਜ ਤੱਕ ਮੈਂ ਤਾਂ ਇਹ ਚੀਜ਼ ਵੇਖੀ ਨਹੀਂ ਕਿਸ ਤਰ੍ਹਾਂ ਪ੍ਰਮਾਤਮਾ ਨੇ ਵੱਖਰਾ ਬਣਾਇਆ ਹੈਗਾ। ਨੌਜਵਾਨ ਨੇ ਆਪਦੇ ਹੁਨਰ ਨੂੰ ਪਛਾਣਿਆ, ਟੈਲੈਂਟ ਨੂੰ ਪਛਾਣਿਆ ਤੇ ਦੁਨੀਆ ਦੇ ਵਿੱਚ ਲੈ ਕੇ ਆਇਆ। ਸੋਸ਼ਲ ਮੀਡੀਆ ਤੇ ਇਹਦਾ ਅਕਾਊਂਟ ਵੀ ਹੈ ਬਾਈ ਦਾ ਤੇ ਉਹਦੇ ਤੇ ਵੀਡੀਓ ਅਪਲੋਡ ਕਰਦਾ ਰਹਿੰਦਾ। ਦੇਖੋ ਕਿਸ ਤਰ੍ਹਾਂ ਬੈਕ ਸਾਈਡ ਜਿਹੜੇ ਆਪਣੇ ਹੱਡ ਹੁੰਦੇ ਆ ਮੌਰਾਂ ਵਾਲੇ, ਉਹਦੇ ਨਾਲ ਕੋਕੋਨਟ ਦਾ ਪਚੀਂਡਰ ਕੱਢ ਦਿੰਦਾ ਹੈਗਾ ਤੇ ਸੇਬ ਸੇਬ ਦਾ ਵੀ ਜਮਾਂ ਸੱਤਿਆਨਾਸ਼ ਕਰ ਦੂਗਾ। ਕਿੱਡੀ ਸਖਤ ਚੀਜ਼ ਹੋਵੇ, ਮਿੰਟਾਂ ਸਕਿੰਟਾਂ 'ਚ ਕਰੜ ਕਰੜ ਕਰ ਦਿੰਦਾ ਗਾ। ਧਿਆਨ ਨਾਲ ਵੀਡੀਓ ਨੂੰ ਐਂਡ ਤੱਕ ਵੇਖੀ ਚੱਲਿਓ, ਅਖੀਰ ਤੇ ਵੀ ਦਿਖਾਵਾਂਗੇ ਤੁਹਾਨੂੰ। ਹੁਣ ਪਹਿਲਾਂ ਤੁਸੀਂ ਤਰਬੂਜ ਵੇਖ ਲਓ। ਦੇਖੋ ਜੀ ਕਿਸ ਤਰ੍ਹਾਂ ਇਹ ਤਰਬੂਜ ਦਾ ਚਿੰਡਰ ਕੱਢਤਾ ਜਮਾਂ। ਤੇ ਹੁਣ ਤੁਸੀਂ ਦੇਖੀ ਚੱਲੋ। ਵੇਖੋ ਜੀ ਹੁਣ ਕੱਪੜਾ ਪਾ ਕੇ ਕਿਸ ਤਰ੍ਹਾਂ, ਕਮਾਲ ਦੀ ਗੱਲ ਆ। ਸਾਰੀ ਦੁਨੀਆ ਤੋਂ ਵੱਖਰਾ ਬਣਾ ਕੇ ਘੱਲਿਆ ਬਾਈ ਨੂੰ ਸਲੂਟ ਆ। ਆਪਣੇ ਹੁਨਰ ਨੂੰ ਪਛਾਣਿਆ, ਦੁਨੀਆ ਦੇ ਵਿੱਚ ਲੈ ਕੇ ਆਇਆ। ਵੱਖੋ ਵੱਖਰਾ ਗੁਣ ਹੁੰਦਾ ਗਾ, ਸਾਰਿਆਂ 'ਚ ਇੱਕੋ ਜਿਹਾ ਨਹੀਂ ਹੁੰਦਾ। ਕਿਸੇ ਨੂੰ ਪਰਮਾਤਮਾ ਨੇ ਕਿਹੋ ਜਿਹਾ ਗੁਣ ਦਿੱਤਾ, ਕਿਸੇ ਨੂੰ ਕਿਹੋ ਜਿਹਾ ਦਿੱਤਾ। ਇਹਦਾ ਬਹੁਤ ਵਧੀਆ ਤੇ ਵੱਧ ਤੋਂ ਵੱਧ ਇਸ ਵੀਰ ਨੂੰ ਸਪੋਰਟ ਕਰੋ ਵੀ ਅਗਾਂਹ ਆਉਣ ਵਾਲੇ ਪੀੜ੍ਹੀ ਦੇ ਲਈ ਇੱਕ ਮਿਸਾਲ ਬਣੇ ਤੇ ਅਗਾਂਹ ਆਉਣ ਵਾਲੀ ਪੀੜ੍ਹੀ ਇਹ ਬਾਈ ਤੋਂ ਸਿੱਖ ਕੇ ਉਹ ਵੀ ਆਪਣੇ ਹੁਨਰ ਨੂੰ ਪਛਾਣਨ। ਜਨਮ ਤਾਂ ਇਹਨੇ ਵੀ ਵੀਰ ਨੇ ਆਪਣੇ ਨੂੰ ਲਿਆ, ਹੌਲੀ ਹੌਲੀ ਇਹਨੇ ਕੋਸ਼ਿਸ਼ ਕੀਤੀ, ਆਪਦਾ ਸਰੀਰ ਨੂੰ ਪਛਾਣਿਆ ਤੇ ਐਕਟੀਵਿਟੀ ਕਰਦਾ ਰਿਹਾ। ਦੇਖੋ ਜੀ ਕਿਸ ਤਰ੍ਹਾਂ ਹਰ ਇੱਕ ਚੀਜ਼ ਦਾ ਵੇਖ ਲਓ ਪਚੀਂਦਰ ਕੱਢ ਦਿੰਦਾ ਗਾ। ਸਲੂਟ ਆ ਵੀਰ ਨੂੰ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਇਹਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ, ਕਮੈਂਟ ਤੇ ਫੋਲੋ ਕਰ ਲਿਓ ਪੇਜ ਨੂੰ।